ਕਹਿੰਦੇ ਗੋਰਿਆਂ ਮੁਕੱਦਮਾ ਕਰਿਆ ਭਗਤ ਸਿੰਘ ਸੂਰਮੇ ਤੇ ਦਫਾ ਲਾ ਕੇ, ਲਾ ਕੇ 302 ਦਾ ਤੇ ਫਾਂਸੀ ਵਾਲੀ ਸਜ਼ਾ ਕਰਤੀ ਗੋਰੇ ਜੱਜ ਨੇ। ਜੱਜ ਨੇ ਸੁਣਾ ਦਿੱਤਾ ਫੈਸਲਾ, ਹੱਸ ਹੱਸ ਬੋਲੇ ਸੂਰਮਾ ਮੱਖਣਾ ਮੱਖਣਾ, ਉਹ ਦੇਸ਼ ਨੂੰ ਪਿਆਰਾ ਜਿੰਦ ਤੋਂ ਹੈ ਅਸੀਂ ਰੱਖਣਾ, ਦੇਸ਼ ਨੂੰ ਪਿਆਰਾ ਜਿੰਦ ਤੋਂ ਹੈ ਅਸੀਂ ਰੱਖਣਾ। ਮੁਲਾਕਾਤ ਨੂੰ ਜਦੋਂ ਮਾਂ ਆਈ ਬਈ, ਮੁਲਾਕਾਤ ਨੂੰ, ਮੁਲਾਕਾਤ ਨੂੰ ਜਦੋਂ ਮਾਂ ਆਈ, ਸੈਂਟਰ ਲਾਹੌਰ ਜੇਲ੍ਹ ਸੀ ਪਿੱਛੇ ਸੀਖਾਂ ਦੇ, ਸੀਖਾਂ ਦੇ। ਭਗਤ ਸਿੰਘ ਦੇਖ ਕੇ ਅੱਖੀਆਂ 'ਚ ਪਾਣੀ ਆ ਗਿਆ, ਤੂੰ ਦੇਖ ਮਾਂ ਨੂੰ, ਮਾਂ ਨੂੰ ਭਗਤ ਸਿੰਘ ਬੋਲਿਆ, ਕਿਹੜੀ ਗੱਲੋਂ ਹੰਝੂ ਕੇਰਦੀ, ਤੂੰ ਰੱਖ ਹੌਸਲਾ, ਹੌਸਲਾ ਡਲਾ ਨਾ ਚਿੱਤ ਅੰਮੀਏ। ਥਾਪੀ ਦੇ ਕੇ ਭਗਤ ਸਿੰਘ ਨੂੰ ਬੋਲ ਕੇ, ਬੋਲ ਕੇ, ਹਾਏ ਦੇਸ਼ ਨੂੰ ਆਜ਼ਾਦ ਕਰਨਾ ਖੂਨ ਡੋਲ ਕੇ, ਦੇਸ਼ ਨੂੰ ਆਜ਼ਾਦ ਕਰਨਾ ਵੀ ਖੂਨ ਡੋਲ ਕੇ। ਹਾਕ ਪੈ ਗਈ ਕਿਸ਼ਨ ਸਿੰਘ ਬਾਪ ਨੂੰ ਬਈ, ਹਾਕ ਪੈ ਗਈ, ਪੈ ਗਈ ਕਿਸ਼ਨ ਸਿੰਘ ਬਾਪ ਨੂੰ, ਨਾਲ ਨਾਲ ਮੁਲਾਕਾਤ ਦੇ ਉਹ ਦੇਵੇ ਹੌਸਲਾ, ਹੌਸਲਾ ਪਲੋਸੇ ਸਿਰ ਲਾਲ ਦਾ ਡੋਲ ਨਾ ਤੂੰ ਜਾਈਂ ਬੱਚਿਆ ਓਏ ਰੀਤ ਆਪਣੀ, ਆਪਣੀ ਦੇਸ਼ ਲਈ ਮਰਨਾ ਮਾਡਲੇ ਦੀ ਪੁੱਛ ਜੇਲ੍ਹ ਤੋਂ, ਜਿੱਥੇ ਤੇਰਾ ਸੀ, ਤੇਰਾ ਸੀ ਅਜੀਤ ਸਿੰਘ ਚਾਚਾ ਦੇਸ਼ ਲਈ ਸ਼ਹੀਦ ਹੋ ਗਿਆ ਹੱਸ ਕੇ, ਹੱਸ ਕੇ, ਉਹ ਦੇਸ਼ ਲਈ ਕਿੰਜ ਮਰਨਾ ਗਿਆ ਦੱਸ ਕੇ, ਦੇਸ਼ ਲਈ ਕਿੰਜ ਮਰਨਾ ਹੋ ਗਿਆ ਦੱਸ ਕੇ। ਘੰਟੀ ਵੱਜ ਗਈ ਮੁਲਾਕਾਤ ਟੁੱਟ ਗਈ ਬਈ, ਘੰਟੀ ਵੱਜ ਗਈ, ਵੱਜ ਗਈ ਮੁਲਾਕਾਤ ਟੁੱਟ ਗਈ। ਕੱਢ ਲਿਆ ਕੋਠੜੀ ਚੋਂ ਭਗਤ ਸਿੰਘ ਨੂੰ, ਸਿੰਘ ਨੂੰ ਲਾ ਲਿਆ ਮੂਹਰੇ ਗੋਰਿਆਂ ਦੀ ਗਾਰਦ ਨੇ ਫਾਂਸੀ ਦੇਤਾ, ਦੇਤਾ। ਪੰਜਾਬ ਦਾ ਸੂਰਮਾ ਸੀ ਜਾਂਦੇ ਸ਼ੇਰ ਨੇ, ਸ਼ੇਰ ਨੇ ਮਾਰਿਆ ਨਾਰਾ, ਮਰ ਜਾਣਾ ਪਾਪੀ ਗੋਰਿਆ ਰਾਣਾ ਰਾਣਾ, ਉਹ ਵਰਤ ਥਰੀਕੇ ਵਾਲਿਆ ਸੀ ਗਿਆ ਪਾਣਾ, ਵਰਤ ਤਰੀਕੇ ਵਾਲਿਆ ਸੀ ਗਿਆ ਪਾਣਾ।